ਲੈ ਵੀ ਸਵੇਰੇ ਸਵੇਰੇ ਦਾ ਟਾਈਮ ਹੋ ਗਿਆ ਤੇ ਮੈਂ ਕਿਹਾ ਗੱਡੀ ਤੇ ਥੋੜਾ ਬਹੁਤ ਸਮਾਨ ਰੱਖਣਾ ਸ਼ੁਰੂ ਕਰ ਦਈਏ। ਚੱਲੀਏ ਤੇ ਫਿਰ ਚੱਲੀਏ ਮੱਥਾ ਟੇਕਣ ਚੱਲੀਏ ਜੀ। ਚਲੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਆਏ ਹੋਏ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ ਤੇ ਚੱਲੇ ਹੁਣ ਗੁਰਦੁਆਰਾ ਸਾਹਿਬ। ਉਹ ਅਜੇ ਤਿਆਰ ਹੋਣ ਡੇ ਨੇ, ਬਾਕੀ ਆਪਣੀ ਟੀਮ ਸਾਰੀ ਰੈਡੀ ਹੋਣ ਡੇ ਨੇ, ਅਸੀਂ ਹੋ ਗਏ ਆ ਕਿ ਨਹੀਂ ਜੀ? ਅੰਦਰ ਪਾਣੀ ਨਹੀਂ ਸਹੀ ਹੈਗਾ, ਇੱਥੇ ਡਿਆ ਕਰਨ।
ਪਤਾ ਨਹੀਂ ਉਹ ਯਾਰ, ਮੈਡਮ ਹੁਣੀ ਗਏ ਫਿਰ ਮੈਂ
ਚੱਲ ਠੀਕ ਠੀਕ, ਚਲੋ। ਮੈਂ ਲੈਣ ਵਾਸਤੇ ਆਇਆ ਬਾਜ, ਉਹ ਸੰਦੀਪ ਨੇ ਲਿਆਂਦਾ ਨਹੀਂ ਘਰੋਂ ਤੇ ਉਹ ਕੰਮ ਖਰਾਬ ਕਰਤਾ, ਇੱਥੇ ਲੈ ਲੈਂਦੇ ਹੁਣ ਬਾਜ, ਇੱਥੋਂ ਲੈ ਲਿਆ ਹੁਣ ਤੇ ਚੱਲੀਏ ਹੁਣ। ਇਧਰੋਂ ਦੀ ਆਪਾਂ ਰਾਤੀ ਗਏ ਸੀ, ਇਹ ਮੇਨ ਐਂਟਰੀ ਆ, ਸਿੱਧੀ ਗੱਡੀ ਅੰਦਰ ਲੱਗਦੀ ਆ, ਫ੍ਰੀ ਪਾਰਕਿੰਗ, ਕਾਰ ਸੇਵਾ। ਆਜੋ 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 ਆਜੋ, ਭੀੜ ਚ ਨਿਕਲ ਆਓ। ਹਾਂਜੀ, ਆ ਗਏ ਜੇ? ਕੀ ਆ?
ਭਾਰੀ।
ਭਾਰਾ ਸੀ ਉਹ ਤੇ ਭਾਰਾ ਹੈ ਹੀ ਨਹੀਂ, ਕਹਿੰਦਾ ਭਾਰਾ ਆ।
ਇਹ ਗੁਣ ਭਾਰੀ ਤੇ ਕੌਣ?
ਪਹਿਲਾਂ ਆਪਾਂ ਹੁਣ ਮੱਥਾ ਟੇਕਾਂਗੇ ਠੰਡਾ ਬੁਰਜ। ਇਹ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਤੇ ਇੱਧਰ ਠੰਡਾ ਬੁਰਜ। ਪਹੁੰਚ ਗਏ ਆਪਾਂ। ਹਾਂ, ਪਹਿਲਾਂ ਪ੍ਰਸ਼ਾਦਾ ਛਕ ਲਈਏ, ਫਿਰ ਜਾਂਦੇ ਦੂਸਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿ ਨਹੀਂ ਵੀ? ਮੈਂ ਵੀ ਹੁਣ ਆਪਾਂ ਆਏ ਇੱਧਰ ਸਾਹਮਣੇ ਦੂਸਰੇ ਗੁਰਦੁਆਰੇ।
ਮੈਂ ਆਪਣੀ ਕਰਾਂ ਨਹੀਂ ਤੇ।
ਨਹੀਂ ਅੱਜ ਕਿੱਥੇ।
ਚਲੋ ਚਲੀਏ, ਆਜੋ ਆਜੋ। ਬਣਿਆ ਗੁਰਦੁਆਰਾ ਸਾਹਿਬ। ਕਹਿੰਦੇ ਆ ਵੀ ਇਹਦੇ ਅੰਦਰ ਜਾਣਾ ਆ, ਇਹ ਹੁਣ ਪਤਾ ਨਹੀਂ ਕੀ ਹੈ, ਮੁਸਲਮਾਨਾਂ ਦਾ ਕੁਛ ਨਾ ਕੁਛ, ਇਹ ਪਤਾ ਨਹੀਂ ਕੀ ਚੀਜ਼ ਹੈ। ਆ ਲਿਖਿਆ ਆ, ਇਹਦੇ ਅੰਦਰ ਚੱਲਦੇ ਆ। ਗਰਮੀ ਬੜੀ ਹੋ ਗਈ, ਲਾਹ ਤੇਰੀ ਕੋਟੀ ਕਾਟੀ ਜੀ ਕਿ ਨਹੀਂ ਵੀ? ਇਹ ਗਰਮੀ ਬੜੀ ਹੋ ਗਈ, ਕੀ ਕਰਦਾ ਕਿ ਨਹੀਂ ਹਨਾ? ਆਹ ਦੇਖੋ ਇਧਰੋਂ, ਮੈਂ ਤਾਂ ਕਰਕੇ ਬਣਾਉਣ ਡਿਆ ਕਿਉਂਕਿ ਆਪਣੇ ਪਾਕਿਸਤਾਨ ਵਾਲੇ ਬੜੇ ਵਲੌਗ ਵੇਂਦੇ ਨੇ ਉਧਰ।
ਦਰਵਾਜ਼ੇ ਵੇਖੋ ਕਿੰਨੇ ਪੁਰਾਣੇ। ਹੋ ਉੱਤੇ ਉਹ ਆਲਣਾ ਪਾਇਆ ਹੋਇਆ ਕਬੂਤਰ ਨੇ ਹੈਂ। ਸਹੀ ਗੱਲ ਈ। ਹਾਂ। ਅਖਰੋਟ ਵੀ ਲੈ ਲਾਂਗੇ ਇਹਨਾਂ, ਹੁਣੇ ਖਾ ਲੈਣੇ, ਮੁੜ ਤੇਰੇ ਪਚਾਉਣੇ ਕਿੱਦਾਂ ਹੈਂ। ਆ ਇੱਥੇ ਸਮੱਗਰੀ ਮਿਲਦੀ ਸਾਰੀ। ਬਸ ਇਹ ਆ ਵੀ ਉਰਦੂ ਆਪਾਂ ਨੂੰ ਪੜ੍ਹਨਾ ਨਹੀਂ ਆਉਂਦਾ ਵੀ, ਆ ਪਤਾ ਨਹੀਂ ਕੀ ਲਿਖਿਆ ਆ, ਇਹ ਨਹੀਂ ਪਤਾ ਵੀ ਹਨਾ। ਵੇਖੋ ਹਾਂ, ਕਿੰਨਾ ਕੁ ਲਿਖਿਆ ਸਾਹਮਣੇ ਸਾਰੇ। ਬੂਟ ਲਾ ਲਈਏ, ਬੂਟ ਲਾ ਕੇ ਸੋਕਸ ਪਾ ਕੇ ਜਾ ਸਕਦੇ, ਸੋਕਸ ਪਾ ਕੇ ਇੱਧਰ। ਚਲੋ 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 ਚਲੋ। ਹਾਂ, ਇਹ ਆ ਮੇਨ ਜਗ੍ਹਾ 'ਚ ਚੱਲਦੇ ਆਪਾਂ ਅੰਦਰ। ਕੀ ਲਿਖਿਆ ਹੋਇਆ? ਨਹੀਂ ਨਹੀਂ ਨਹੀਂ, ਇੱਧਰ ਫੋਟੋ ਲੈਣਾ ਜਾਂ ਕਹਿੰਦੇ ਵੀਡੀਓ ਬਣਾਉਣਾ ਮਨਾ ਹੈ। ਚਲੋ ਰਹਿਣ ਦੋ ਫਿਰ ਯਾਰ, ਆ ਜਾਓ। ਅੱਛਾ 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 ਅੱਛਾ, ਹਾਂ ਹਾਂ ਹਾਂ, ਨਹੀਂ ਤੇ ਆਪਾਂ ਉੱਪਰ ਗਏ ਸੀ ਕਿ ਪਿਛਲੀ ਵਾਰੀ ਵੇਖ ਕੇ ਆਏ ਆ ਸਾਰਾ। ਇੱਧਰ ਕੀ ਆ? ਇਹ ਵੇਖ। ਅੱਛਾ ਅੱਛਾ, ਪੀਰਾਂ ਦੀ ਜਗ੍ਹਾ ਹੈ ਇੱਧਰ ਹਨਾ। ਠੀਕ ਆ, ਪਰਾਂ ਜਾ। ਅੱਛਾ ਅੱਛਾ,
ਇਹ ਜਿਹੜੇ ਇਹਨਾਂ ਦੇ ਬਜ਼ੁਰਗ ਹੋਣੇ ਆ, ਉਹਨਾਂ ਦੀ ਹੋਣੀ ਆ।
ਹਾਂ, ਇਹਨਾਂ ਦੇ ਬਜ਼ੁਰਗ ਹੋਣੇ ਆ, ਸਹੀ ਗੱਲ ਹੈ ਹਨਾ।
ਹੂੰ, ਚਲੋ।
ਹੂੰ
ਹਾਂ।
ਚਲੋ ਚਲੋ, ਚੱਲੀਏ ਹੁਣ। ਹੈਂ, ਕੀ ਲੈਣਾ ਆ?
ਸਾਈਕਲ।
ਕੋਈ ਸਾਈਕਲ ਨਹੀਂ ਮਿਲਣਾ। ਚਲੋ ਚਲੋ, ਚੱਲੀਏ ਹੁਣ। ਇੱਧਰ ਕੀ ਭਾਜੀ ਜਾਣਾ ਜੀ ਇੱਧਰ ਵੀ?
ਨਹੀਂ, ਉਦਾਂ ਹੀ ਆ।
ਉਹ ਤਰ੍ਹਾਂ ਹੀ ਆਏ। ਚਲੋ ਚਲੋ। ਹਾਂ, ਕਹਿੰਦਾ ਘਰ ਆ ਯਾਰ ਵਿੱਚ ਲੱਗਦਾ ਹਨਾ ਹਨਾ। ਹੂੰ ਆ ਰਲੀਆਂ ਹੀ ਭਰਾਵਾ, ਆਉਣ ਨੀ ਡਈਆਂ ਵੀ। ਉਹ ਪੰਜਾਹ ਪੰਜਾਹ ਦੇ ਖਣੀਆਂ ਨੇ ਕਹਿ ਕੇ ਸੂਟ ਜਿਹੇ ਵਿਖਾਈ ਗਿਆ ਸੀ ਉਹ, ਤੇ ਹੁਣ ਆਉਣ ਨੀ ਡਈਆਂ ਲੈ। ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ।
ਉਹ ਨਹੀਂ ਮਰਦੇ ਓਏ, ਮੈਂ ਚਾਹ ਪੀ ਲਈ ਆ। ਹਾਏ,
ਯਾਰ ਖਾ
ਉਹਨੇ ਸਹੀ ਗੱਲ ਚਾਹ ਪੀਤੀ ਨਾ, ਹੁਣ ਥੋੜਾ ਜਿਹਾ ਆਪਣਾ ਮਨ ਵੀ ਸਹੀ ਹੋਇਆ, ਨਹੀਂ ਤੇ ਸਿਰ ਦਰਦ ਹੋਣ ਡਈ ਯਾਰ।
ਮੈਂ ਭਾਬੀ ਨੂੰ ਇਹ ਦੱਸੋ ਵੀ ਚਾਹ ਬੜੀ ਸਵਾਦ ਜੀ।
ਚਲੋ ਹੁਣ
ਚਾਹ ਬੜੀ ਸਵਾਦ ਸੀ ਉਦੋਂ ਲਈ, ਬਹੁਤ ਵਧੀਆ ਚਾਹ ਸੀ।
ਮੇਰਾ ਨਾ
ਜਦੋਂ ਕਿਹਾ ਸੀ ਚੱਲ ਪਾ।
ਇੱਧਰ ਆਓਗੇ।
ਭਾਬੀ ਨੂੰ ਬੋਲ ਚ ਪਾ ਲਾਈਏ।
ਮੇਰੀ ਗੱਲ ਸੁਣ।
ਹਾਏ।
ਲੁਧਿਆਣੇ ਟੋਲ ਤੇ ਪਹੁੰਚ ਗਏ ਆਪਾਂ ਹੁਣ, ਤੇ ਇੱਧਰ ਭਾਜੀ ਸੁੱਤੇ ਨੇ। ਆਹ ਦੇਖੋ, ਹੱਥ ਜੋੜੇ ਆ।
ਹੱਥ ਜੋੜ ਦੋ। ਕਿੱਦਾਂ ਜੋੜੇ ਹੱਥ ਹਰਗੁਣ? ਉਹ ਲੰਘ ਗਿਆ ਹੁਣ ਬਾਬਾ ਕੇ, ਬਾਬਾ ਲੰਘ ਗਿਆ। ਚੱਗਿਆ ਹੁਣੇ ਸੁੱਤੀ ਉੱਠੀ ਹੈ। ਹਾਂ, ਨਹੀਂ ਜਾਂਦੀ। ਗਰਮੀ ਇੰਨੀ ਪੈਣ ਡਈ ਹੈ। ਆਹ ਨਹੀਂ ਲੱਗੇ ਚਾਹ ਪੀਣ ਵਾਸਤੇ, ਚਾਹ ਪੀਏ। ਹਾਂਜੀ, ਭੰਗੜਾ ਭੰਗੜਾ ਪੂਰਾ ਚੱਲਦਾ ਕੇ, ਭੰਗੜਾ ਪੂਰਾ ਚੱਲਦਾ ਆ।
ਆ ਬੈਠਾ ਹੀ ਆ ਢਾਬੇ ਤੇ।
ਜਾਂ ਜਾਂ ਚਲੋ ਮਹਾਂਪੁਰਸ਼ੋ, ਭਲੇ ਮਾਨਸੋ, ਚੱਲੀਏ।
ਤੂੰ ਗਾਂ ਨੂੰ ਯਾਰ।
ਚਲੋ, ਜਾਣਾ ਨਹੀਂ। ਇੱਥੇ ਰਸਤੇ ਦੇ ਵਿੱਚ ਰੁਕੇ ਸੀਗੇ ਤੇ ਮੈਂ ਹੁਣ ਗੁੱਡੀਆ ਜੋਗਾ ਦੁੱਧ ਪਵਾ ਲਈਏ ਪਹਿਲਾਂ ਬੋਤਲ 'ਚ। ਹੂੰ। ਇਕੱਠਾ ਹੀ ਇਹਨੂੰ ਭਰ ਦੇ ਕਰੀ ਹੈਂ, ਮੁੱਕੇ ਨਾ ਸ਼ਾਮ ਤੱਕ।
ਉਹ ਨਾ ਦੁੱਧ ਕੋਸਾ।
ਓਏ ਹੈਂ, ਆ ਫੋਟੋ ਉੱਤੋਂ ਉੱਤੋਂ ਕੀ ਆਂਦੀ ਤੇ ਆ ਕੀ ਆਂਦਾ ਲਾਗੇ। ਪੁੱਤ ਜੇ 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 ਜਾ ਪਿਆ ਨਾ ਇਹਨੂੰ
शिलाजीत लेते बस।
ਹੈਂ।
शिलाजीत हिंग केसर चाहिए।
ਸ਼ਿਲਾਜੀਤ ਉਹ ਉਹਨੂੰ ਉਹਨੂੰ ਚਾਹੀਦੀ, ਉਹਨੂੰ ਚਾਹੀਦੀ ਆ।
शिलाजीत नहीं है नेपाल से।
ਆ ਇੱਧਰ, ਓ ਇੱਧਰ ਆ, ਓ ਸ਼ਿਲਾਜੀਤ ਆ, ਆ ਜਾ ਜਾ ਜਾ, ਉਹ ਪੱਪਾ ਨੂੰ ਦੇ ਸ਼ਿਲਾਜੀਤ। ਲੈ ਵੀ ਆ ਵੀਰ ਕੋਲ ਲਗਾ ਪੋਟਲੀ ਚੋਂ ਕੱਢਣ ਇਹ ਰਾ। ਓਏ ਲੈ ਵੀ ਇਹ ਕੀ ਸ਼ਿਲਾਜੀਤ ਆ। ਲੈ
हाँ, शिलाजीत।
इधर एड़ी ना।
ये होते शिलाजीत।
हाँ।
शिलाजीत ये होते, खुशबू नहीं आते। धीरे खींचो, प्यार से खींचो, प्यार से एकदम प्यार से दांत।
ਤੈਨੂੰ ਮੈਂ ਹੁਣੇ ਆਵਾਜ਼ ਵੀ ਮਾਰੀ, ਤੂੰ ਮੇਰੀ ਭਰਾ ਆਵਾਜ਼ ਨਹੀਂ ਸੁਣੀ। ਮੈਂ ਕਿਹਾ ਇਸ਼ਾਰਾ ਮਾਰਿਆ ਵੀ ਉੱਥੇ ਆ ਜਾ ਅੱਗੇ, ਤਾਂ ਹੀ ਫੇਰ ਮੈਂ ਪਿੱਛੇ ਮੁੜ ਕੇ ਆਇਆ। ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਅਸਲ ਧਿਆਨ ਪਤਾ ਕਿਉਂ ਨਹੀਂ ਆ, ਪੈਸੇ ਜ਼ਿਆਦਾ ਵੱਟ ਲਏ ਲੱਗਦਾ ਅੱਜ। ਆਏ ਸਮਾਈਲ ਆ ਗਈ ਆ, ਵੱਟ ਲਏ ਜ਼ਿਆਦਾ।
भैया जी, आपकी स्माइल बहुत अच्छी लगी हमको, है ना?
ਕਿੱਦਾਂ ਫਲੈਂਕ ਕਿਸ ਕਰਦੇ ਵੀਰ ਨੂੰ?
आपकी स्माइल बहुत अच्छी। अरे देखो भैया, आपकी ये स्माइल बहुत अच्छी है।
ਆਏ ਮੰਮਾ ਕਰਦੇ ਕਰਦੇ। ਐ ਲੱਡੂ ਆ, ਲੱਡੂ ਆ। ਓਏ ਲੱਡੂ ਵੇਚ, ਲੱਡੂ ਵੇਚ ਇਹ ਕਰੀ। ਉਹਨੇ ਕਹਾ ਲੱਡੂ ਵੇਚ ਇਹ ਕਰਾਰੇ ਆ।
ਦੇਖ ਆ ਸ਼ੰਦਰ ਬੱਲਾ ਲਈ ਯਾਰ।
ਮੈਂ ਉਹ ਬੰਨਿਆ ਵੀ ਉਦਾਂ ਦਾ ਹੀ ਤੂੰ ਕੰਮ ਜਾ ਜਿੰਨਾ ਸਿਰ ਤੇ ਰੱਖਣ ਵਾਲਾ ਨੀ ਕੰਮ ਹੁੰਦਾ। ਐ ਇੱਕ ਹੋਰ ਬਣਾ ਯਾਰ ਗਿੱਲੇ। ਵੇਲਾ ਕਿੰਨੀਆਂ ਪਲੇਟਾਂ ਵੇਖੀਆਂ ਕਿ ਮੈਂ ਆਵਾਜ਼ਾਂ ਦਿੰਦਾ ਰਹਿ ਗਿਆ ਭਰਾ। ਅੱਛਾ ਅੱਛਾ ਅੱਛਾ, ਆ ਗਿੱਲੇ ਕਰੀਆਂ।
ਬਾਕੀ ਕਿਲੇ ਬਣਾ ਹੁਣ ਯਾਰ।
तुम हमें कहाँ देखते हो? हम आपको देखते रहते हैं।
ਆਏ ਆਏ ਵੇ, ਪੂਰੀ ਐਂਡ ਕਰਾਉਂਦਾ ਕਿ ਨਹੀਂ ਆ। ਇਹ ਦੋ ਕੁ ਦਿਨ ਤੇਰੇ ਨਾਲ ਰਹਿ ਪਏ ਨਾ ਤੇ ਤੇਰੀ ਕਾਪੀ ਪੂਰੀ ਕਰੂਗਾ ਕਿ ਨਹੀਂ?
मेरी बात सुन भैया, तीन वो तीन ये, ठीक है?
ਇਹ ਕੋਲ ਪਾ ਯਾਰ। ਉਹ ਨਹੀਂ, ਮੈਂ ਛੇ ਖਾਣੇ।
ਓਏ ਕਰਦੇ, ਇੱਕ ਵੱਧ ਕਰ ਦੇ, ਰੋਈ ਨਾ ਜਾ ਆਪਣੇ ਵਾਰੀ।
ਨਹੀਂ, ਮੈਂ ਛੇ ਖਾਣੇ ਹੂੰ। ਆਹੋ, ਮੈਨੂੰ ਕਹਿੰਦਾ ਲੱਡੂ ਖਵਾ, ਮੈਂ ਖਵਾਏ ਆਪਣਾ ਤਾਂ ਮਰ ਗਿਆ ਹੀ।
ਹਾਂ। ਆਪਣੇ ਵਾਰੀ ਮਰ ਗਿਆ ਸੀ।
ਘਰ ਯਾਰ ਦੋ ਪਲੇਟਾਂ ਹੋਰ ਕਰ।
ਕਰਦੇ ਕਰਦੇ ਕਰਦੇ। ਉਹ ਮੇਰਾ ਅਗਲਾ ਫੜੀ ਇੱਕ ਮਿੰਟ, ਛੇਤੀ ਕਰ ਯਾਰ, ਉਹਨੂੰ ਰਾਜੇ ਨੂੰ ਚੁੱਕ ਜਾਣਾ ਹੀ। ਬਸ ਠੀਕ ਆ, ਬਹੁਤ ਦੋਵੇਂ ਨਾ ਕਦੇ ਪੀਜੀ ਹੋਰ ਰਹਿ ਦੇਨੇ ਦੇਨੇ ਤੈਨੂੰ ਗੰਜੇ ਨੂੰ ਪਿਆ ਮਸਾ ਯਾਰ। ਖੱਟਾ ਆ, ਖੱਟਾ ਆ, ਹੋ ਪੀਣਾ ਹਾਂ। ਇਹ ਤੇਰੀ ਇਹ ਕਰਦੇ ਕਰੰਟ ਜਿਹਾ ਮਾਰਦੇ ਆ ਕਿ ਨਹੀਂ? ਉਹ ਲੈ ਵੀ ਹੁਣ ਕਿਤੇ ਨਹੀਂ ਗੱਡੀ ਖਿਲਾਰਨੀ ਵੀ, ਹੁਣ ਕਿਤੇ ਨਹੀਂ ਖਿਲਾਰਨੀ ਗੱਡੀ, ਹੁਣ ਜਾਣਾ ਹੈ ਸਿੱਧਾ ਸਲੂਨ, ਠੀਕ ਹੈ? ਕਿਤੇ ਨਹੀਂ ਰੁਕਣਾ, ਠੀਕ ਆ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਮਿੰਟੋ ਮਿੰਟ ਹੁਣ ਟਾਈਮ ਨਾ ਬਹੁਤਾ ਲਾਓ। ਆ ਮੈਡਮ ਕਹਿੰਦੀ ਜੂਸ ਪੀਣਾ ਆ, ਹੈ ਸੇ ਮੈਡਮ ਨੇ ਕਿਹਾ ਆ। ਤੇਰੇ ਹੀ ਤੇ ਸਾਰੇ ਕਾਰਨਾਮੇ ਆ, ਤੇਰੇ ਹੀ ਤੇ ਸਾਰੇ ਕਾਰਨਾਮੇ ਆ। ਤੂੰ ਗੱਡੀ ਥੱਲੇ ਸਿਰ ਦੇ ਕੇ ਮਰ ਜਾ ਕਹਿੰਦਾ। ਚਲੋ ਜੀ, ਪੰਜ ਛਿਆਲੀ ਦੇ ਆਪਾਂ ਪਹੁੰਚ ਗਏ ਆ ਜੀ ਹਾਂ ਸਲੂਨ ਤੇ। ਸੁੱਟ ਦੇ ਇਹਨੂੰ। ਲੈ ਪਹੁੰਚ ਗਏ ਹੁਣ ਆਪਾਂ ਸਲੂਨ ਤੇ। ਕਿ ਦੱਦਾ ਸਤਿ ਸ਼੍ਰੀ ਅਕਾਲ ਕਰ ਦੋ ਮੰਮੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਹੈ, ਠੀਕ ਠਾਕ। ਮੰਮਾ ਸਲੂਨ ਤੇ
ਫੋਨ ਤੇ ਮੈਂ ਸੁੱਤਾ ਇਹਨੇ ਬੜਾ ਸਾਰਾ ਦਿਨ ਅੱਜ ਮੈਨੂੰ ਸਤਾਇਆ, ਪਰ ਉਹ ਉਹ ਵੀ ਨਾ ਬੱਤੀ ਹੁਣੇ ਅਜੇ ਆਈ ਆ, ਵਾਈਫਾਈ ਵੀ ਤੇਰਾ ਬੰਦ ਵਾ।
ਸਤਾਇਆ ਬਾਬਾ ਅੱਛਾ ਅੱਛਾ ਅੱਛਾ। ਆ ਵਾਈਫਾਈ ਅੱਜ ਬੰਦ ਹੋਣਾ। ਆਹੋ, ਵਾਈਫਾਈ ਬੰਦ ਆ।
ਹਾਂ।
ਫੋਨ ਤੇ ਨਹੀਂ ਲਾਇਆ ਚਿੜੀਆ ਰਾਣੀ ਕੋਈ?
ਨਾ, ਉਹ ਫੋਨ ਕਿੱਥੋਂ ਚੱਲਣਾ ਸੀ ਮੇਰਾ?
ਹਾਂ ਹੋ ਹੋ ਆ ਪੱਤੇ ਹੀ ਸੁੱਤਾ ਹੀ ਸੁੱਤਾ ਹੀ।
ਹਾਂ, ਹਰ ਫਤਿਹ ਸੁੱਤਾ
ਆਏ ਨਹੀਂ ਦੀਦੀ ਹੁਣੀ?
ਹੈ।
ਆਏ ਨਹੀਂ ਜੀ?
ਨਹੀਂ, ਅਜੇ ਨਹੀਂ ਆਏ।
ਅੱਛਾ, ਵਾਹਿਗੁਰੂ ਵਾਹਿਗੁਰੂ ਕੀਤਾ ਸੀ ਹੱਥ ਜੋੜ ਕੇ? ਕਿੱਦਾਂ ਕੀਤਾ ਸੀ? ਵਾਹਿਗੁਰੂ, ਬਾਬਾ ਜੀ ਮਿਹਰ ਕਰੋ। ਨਾ ਨਹੀਂ ਪੀੜ ਹੋਣੀ, ਨਾ ਨਹੀਂ ਪੀੜ ਹੋਣੀ। ਬੱਤੀ ਅੱਜ ਪਤਾ ਨਹੀਂ।
ਲੈ ਵੀ ਆਪਣੇ ਲੱਗ ਗਿਆ ਮੀਟਰ।
ਮੈਂ ਉੱਥੇ ਸਲੂਨ ਤੇ ਖੋ ਆਇਆ ਦੋ ਦੋ।
ਅੱਛਾ ਅੱਛਾ, ਫੇਰ ਸਹੀ ਆ। ਕਾਹਦੀ ਖੁਸ਼ੀ ਚੜੀ ਹੈ? ਹਾਂ, ਕਾਹਦੀਆਂ ਖੁਸ਼ੀਆਂ ਆਈ ਹੈ ਸੋਹਣਿਆ? ਕਾਹਦੀਆਂ ਖੁਸ਼ੀਆਂ ਆਈਆਂ ਨੇ ਕਿਤੇ ਰਾਜਿਆ ਚੰਦ ਸੋਹਣਿਆ? ਚਲੋ ਮੰਮੀ, ਮੈਂ ਆਉਂਦਾ ਹਰ ਗੁਣ ਸਵਾਤਾ ਮੈਂ।
ਅੱਛਾ।
ਚੱਲ ਦੁੱਧ ਗਰਮ ਕਰਤਾ ਮੇਰਾ, ਮੰਮੀ ਇੱਥੇ ਰੱਖ ਲਿਓ।
ਗਰਮ।
ਹਾਂ, ਗਰਮ ਗਰਮ ਕਰਕੇ ਪਾਇਆ ਮੈਂ।
ਚਲੋ ਠੀਕ ਆ, ਓਕੇ। ਬੋਲਦੇ ਫੇ ਅੰਕਲ ਜੀ ਨੂੰ। ਹਾਂ, ਰਹਿਣ ਦੇ, ਇਹ ਨਹੀਂ ਖੜਨਾ। ਇਹ ਪੈਕਟ ਮਿਰਚਾਂ ਬੜੀਆਂ, ਇਹ ਜ਼ਿਆਦਾ ਇਹ ਚ ਮਿਰਚਾਂ ਬੜੀਆਂ। ਇਹ ਪੋਤਰੀ ਆ।
ਉਤਰੀ ਆ।
ਹਾਂਜੀ, ਆਹ ਚੀਜ਼ ਹੀ ਲੈ ਲਈ ਬਸ। ਹੁਣ ਓਕੇ, ਚੱਲੀਏ ਹੁਣ।
ਬੁੱਲਾਂ ਨੂੰ ਬਾਲ ਚ।
ਇਹ ਕੀ ਹੈ? ਇਹ ਵੀ ਕੁਰਕੁਰੇ ਆ, ਇਹ ਵੀ ਕੁਰਕੁਰੇ ਆ, ਇਹ ਵੀ ਨਹੀਂ ਲੈਣੀ। ਹਾਂ, ਕਿਹੜੀ ਲੈਣੀ? ਇੱਧਰ ਨੂੰ ਆ, ਦੱਸ ਇੱਧਰ, ਇੱਧਰ। ਇਹ ਵੀ ਨਹੀਂ, ਉਹ ਅੱਗੇ ਚ ਦੋ ਕਿਲੋ ਪਾਤਾ। ਕਿੰਨੀ ਮਾਇਆ ਜੀ? ਹਾਂ ਹਾਂ, ਖਾਣੀ ਹੈ? ਇੱਕ ਪੈਕਟ ਲੈ, ਇੱਕ ਇੱਕੋ ਹੀ। ਚੱਲ ਆ ਜਾ। ਅੰਕਲ ਨੂੰ ਪੁੱਛ ਕਿੰਨੇ ਪੈਸੇ ਹੋਏ। ਪੁੱਛ ਪੁੱਛ ਅੰਕਲ ਜੀ ਕਿੰਨੇ ਪੈਸੇ?
ਕਿੰਨੇ ਪੈਸੇ?
ਅੰਕਲ ਜੀ।
ਕਿੰਨੇ ਪੈਸੇ?
ਹਾਂ, ਤੈਨੂੰ ਦਵਾਂ ਪੈਸੇ? ਪੈਸੇ ਤੈਨੂੰ ਫੜਾਵਾਂ? ਕਹਿੰਦੀ ਦਿਓ ਅੰਕਲ ਨੂੰ ਪੈਸੇ। ਦੇਣ ਲੱਗਾ, ਦੇਣ ਲੱਗਾ, ਦੇਣਾ ਵਾ। ਦੀ ਫੜਾ, ਤੇਰਾ ਹੱਥ ਨਹੀਂ ਪਹੁੰਚਣਾ। ਅੰਕਲ ਨੂੰ ਕਹਿੰਦੀ ਮੈਂ ਪੈਸੇ ਫੜਾਉਣੀ। ਇੱਧਰ ਦੀ ਫੜਾ, ਇੱਧਰ ਦੀ, ਇੱਧਰ ਦੀ ਆ, ਇੱਧਰ ਦੀ। ਅੰਕਲ ਜੀ ਇੱਧਰ ਆ, ਫੜਿਓ ਭਾਜੀ ਪੈਸੇ, ਫੜ ਲਓ ਬੇਟੀ ਤੋਂ। ਆ ਕਹਿੰਦੀ ਅੰਕਲ ਜੀ ਪੈਸੇ ਲੈ ਲਓ। ਆ ਦੋਵੇਂ ਫੜਾ ਦੇ, ਦੋਵੇਂ ਹੀ, ਦੋਵੇਂ ਵੀ ਦੇ ਦੇ, ਦੋਵੇਂ।
ਲਿਆਓ ਬੇਟਾ ਜੀ। Thank you.
ਕਹਿ ਜਾਈਏ ਹੁਣ, ਦੇ ਤੇ ਅੰਕਲ ਜੀ ਨੂੰ ਕਹਿ ਜਾਈਏ, ਕਹਿ ਅੰਕਲ ਜੀ ਜਾਈਏ, ਕਹਿ ਲੈ ਜਾ। ਹਾਂ, ਬਰਗਰ ਤੈਨੂੰ ਪਤਾ ਬਰਗਰ ਆ, ਬ੍ਰੈਡ ਆ। ਇਹਨੂੰ ਹੱਥ ਨਹੀਂ ਲਾਈਦਾ, ਅੰਕਲ ਗੁੱਸੇ ਹੁੰਦਾ ਈ। ਕਿਹੜੀ ਚੀਜ਼ੀ? ਉਹ ਹੱਥ ਨਹੀਂ ਲਾਉਣਾ, ਅੰਕਲ ਨੇ ਮਾਰਨਾ। ਇਹਦੇ ਵਿੱਚ ਕੀ ਹੈ ਜਨਾਬ? ਇਹਦੇ ਖਾਣ ਵਾਲੀ ਹੈ? ਮਿਰਚਾਂ ਨਹੀਂ ਜ਼ਿਆਦੀਆਂ ਮਤਲਬ? ਨਹੀਂ ਨਹੀਂ, ਹੈ ਕੀ ਇਹਦੇ ਵਿੱਚ? ਕੁਰਕੁਰੇ। ਇਹ ਨਹੀਂ ਤੂੰ ਖਾਂਦੀ ਕੁਰਕੁਰੇ ਨਹੀਂ।
ਹਰਗੁਣ, ਹਰਗੁਣ, ਇੱਧਰ ਆ।
ਆ ਸਰਦਾਰ ਹੋਣੀ ਆਏ ਵਿਆਹ ਵੇਖ ਕੇ।
ਕੋਟੀ ਗਿੱਲੀ ਹੋ ਗਈ।
ਨਹੀਂ, ਉਹਦਾ ਸੁੱਟਿਆ ਨਾ।
ਹਰਗੁਣ ਡਈ ਆ ਕੁਰਸੀ ਚੁੱਕ ਕੇ, ਮਲ ਚਾਅ ਚੜਿਆ ਉਹਨੂੰ ਹੋਰ ਡਾਪੀ ਭੂਆ ਆਈ ਹੈ ਨਾ ਹਰਗੁਣ ਨੂੰ ਤੇ ਹੁਣ
ਅਜੇ ਲੱਭਦਾ ਹੋਣਾ। ਉਹ ਉਹ ਅੱਗੇ ਉੱਥੇ ਕਹਿੰਦੇ ਇਹਨਾਂ ਦੇ ਘਰ ਡੈਡੀ ਗਏ ਨਾ, ਅੱਗੇ ਕਹਿੰਦੇ ਕਹਿੰਦੇ ਆਪਣੀ ਮੰਮੀ ਨੂੰ ਅੱਜ ਲੱਭਦਾ ਹੋਣਾ ਹਰ ਫਤਿਹ।
ਹੁਣ ਇਹ ਲੱਭਦਾ ਸੀ ਕਿ ਆਹ
ਮੇਰੇ ਮੂੰਹ ਵੱਲ ਵੇਖ ਕੇ ਰੋਂਦਾ ਵਾ।
ਇਹਨੇ ਇਹ ਇਹਨੇ ਇਹਦੇ ਨਾਲ ਤੇ ਬੜਾ ਕਰਦੇ ਵਿਆਹ ਗਏ, ਉਹਨੂੰ ਕਿਉਂ ਨੀ ਲਿਆਂਦਾ ਹਰ ਫਤਿਹ ਨੂੰ? ਕਿੱਥੇ ਆ ਉਹ? ਨਿੱਕੇ ਨੂੰ ਅੱਜ ਫੇਰ ਘਰੇ ਛੱਡ ਆਏ, ਤੁਹਾਨੂੰ ਲੈ ਕੇ ਆਏ ਹੋਏ।
ਇੱਧਰ ਇਹ ਆਵਾਜ਼ਾਂ ਮਾਰਨ ਡਈ, ਸਾਰੇ ਲੱਗੀ ਕਹਿੰਦੀ ਚਾਅ ਚੜਿਆ ਭੂਆ ਵੱਲ ਵੇਖ ਕੇ, ਖੁਸ਼ ਬੜੀ ਹੋਈ ਫੁੱਫੜ ਵੱਲ ਵੇਖ।
ਉਹਦੇ ਨਾਲ ਤੇ ਸਾਡਾ ਜੀ ਲੱਗਦਾ ਵਾ। ਉਹ ਜਿਹੜੀ ਜਿਹਦੀ ਕੁੜੀ ਦਾ ਵਿਆਹ, ਉਹ ਵੀ ਮੁੰਡਾ ਘਲਾ ਉਹਨੂੰ ਕਹਿੰਦਾ ਉਹਨੂੰ ਕਿਉਂ ਨੀ ਲਿਆਂਦਾ?
ਹੁਣ ਕੁਰਸੀ ਲੈ ਕੇ ਦੌੜੀ ਭੱਜੀ ਪੈਂਦੀ।
ਕਿਸੇ ਕੋ ਛੱਡ ਕੇ ਨੀ ਆਏ ਲਿਆਂਦਾ।
ਤਾਂ ਵੀ ਦੱਸਣਾ, ਝੂਠ ਤੇ ਨਹੀਂ ਬੋਲਣਾ।
ਮੂੰਹ ਚ ਪਾ ਲਿਆ ਕੋ ਵੇਸੇ ਭੱਜ ਗਈ ਅੱਗੇ ਅੱਗੇ। ਮੈਂ ਤੈਨੂੰ ਮੱਤ ਦੇ ਦੇਣੀ ਆ। ਤੂੰ ਕੀ ਪਾਇਆ ਸੀ ਮੂੰਹ 'ਚ? ਉਹ ਜਾ ਕਿੱਧਰ ਚੱਲ ਚੱਲੀ ਓਏ? ਵੇਖ ਓਏ, ਆਖੇ ਨਹੀਂ ਲੱਗਣ ਡਈ। ਕਿੱਧਰ ਵੇਖੋ ਉਹਨਾਂ ਦੇ ਬੂਹੇ ਗੜੀ ਕੱਢ ਮੂੰਹ 'ਚ ਫੇਰ। ਵੇਖੋ ਭੱਜ ਗਈ। ਆਏ ਆਖੇ ਕਿਉਂ ਨੀ ਲੱਗਣ ਡਈ? ਮੈਂ ਤੈਨੂੰ ਦੱਸ ਦੇਣੀ ਮੱਤ। ਇਹ ਅੱਧੀ ਰਾਤ ਇਹ ਕਿਤੇ ਟਿਕਣ ਡਈ। ਇਹਨਾਂ ਮੇਰੇ ਵੇਖ ਕਿੱਦਾਂ ਦਾ ਆਪਦੀ ਵੱਲ ਆਪਣੀ ਵੱਲ ਭੱਜ ਗਈ। ਉਹ ਭੱਜ ਗਈ ਆ, ਫੜੀ ਨਹੀਂ ਜਾਣ ਡਈ। ਇਹ ਚੱਲੇ ਹੁਣ ਆਪਣੇ ਘਰੇ।
ਕੀ ਕਰਨ ਡਈ ਤੂੰ?
ਆ ਕਿਉਂ ਰੋਂਦਾ ਕਾਕਾ? ਹਰ ਗੁਣ ਅੱਗੇ ਅੱਗੇ ਤੁਰ ਪਈ ਉਹ।
ਹੁਣ ਰੋ ਕੇ ਕਰਦਾ ਹੀ ਮੰਮੀ ਆਪਣੀ।
ਉਹ ਵੇਖ ਸਹੀ, ਉਹ ਉਹਨਾਂ ਦੀ ਰਹਿ ਗਈ। ਇਹ ਡਿੱਗ ਪਈ ਆ, ਇਹ ਭੱਜਣ ਡਈ ਹੈ। ਲੈ ਉਦਾਂ ਕਹਿੰਦੀ ਡਿੱਗ ਪਈ, ਫੇਰ ਦੌੜ ਗਈ। ਇਹਨੇ ਮੇਰਾ ਜ਼ੋਰ ਕਰਾਤਾ, ਇਹ ਨਹੀਂ ਆਖੇ ਲੱਗਦੀ। ਆ ਹੁਣ ਆਪਣੇ ਘਰ ਲਾਗੇ ਆ ਗਈ। ਉਹ ਲੈ ਦੌੜ ਗਈ ਉਹ ਘਰ ਨੂੰ ਕਿੱਧਰ। ਲੈ ਇਹ ਲੱਡੂ ਜਿਹਾ ਕਿੱਥੇ ਬਹਿ ਜਾਂਦਾ ਸੀ ਓਏ। ਕਹਿੰਦੇ ਪਾਪਾ ਆ ਗਏ, ਬੂਹਾ ਖੋਲੋ। ਆ ਇੱਧਰ ਆ ਜਾ, ਬੂ- ਇੱਧਰ ਆ ਜਾ, ਅੱਗੇ ਨਾ ਜਾਈਂ, ਅੱਗੇ ਨਾ ਜਾਈਂ, ਪਿੱਛੇ ਹੋ ਜਾ ਵੇ। ਆ ਟੱਪ ਲੈ। ਜਾ ਚੱਲ, ਬੜੇ ਚਿਰ ਦੀ ਬਾਜਾਂ ਮਾਰਨ ਡਈ।
ਗੰਦਾ ਬੱਚਾ।